ਇਸ ਲਈ ਥੋੜ੍ਹਾ ਜਿਹਾ ਤੁਹਾਨੂੰ ਜਗਾਉਣਾ ਚਾਹੁੰਦੇ ਹਾਂ, ਥੋੜ੍ਹਾ ਹਲੂਣਾ ਦੇਣਾ ਚਾਹੁੰਦੇ ਹਾਂ, ਤਾਂ ਕਿ ਜਾਗ ਕੇ ਤੁਸੀਂ ਆਪਣੀ ਅਸਲੀ ਮੰਜ਼ਿਲ ਦੀ ਤਰਫ ਕਦਮ ਵਧਾਓ, ਆਪਣੀ ਅਸਲੀ ਮੰਜ਼ਿਲ ਨੂੰ ਪਹਿਚਾਣੋ ਕਿ ਤੁਹਾਨੂੰ ਉਸ ਮਾਲਿਕ ਨੇ, ਉਸ ਪਰਮਾਤਮਾ ਨੇ ਦੁਨੀਆ ਤੇ ਜੀਵਨ ਕਿਉਂ ਦਿੱਤਾ ਹੈ। ਜ਼ਰਾ ਸਮਝਣਾ, ਹਰ ਇਨਸਾਨ ਪਰਮਾਤਮਾ ਹੋਣ ਵਾਸਤੇ ਪੈਦਾ ਹੋਇਆ ਹੈ, ਹਰ ਬੀਜ ਬ੍ਰਿਕਸ਼ ਬਣਨ ਵਾਸਤੇ ਪੈਦਾ ਹੋਇਆ ਹੈ, ਹਰ ਬੂੰਦ ਸਮੁੰਦਰ ਹੋਣ ਵਾਸਤੇ ਪੈਦਾ ਹੋਈ ਹੈ। ਪਰ ਬੜੀ ਹੈਰਾਨੀ ਦੀ ਗੱਲ ਹੈ ਕਿ ਬੂੰਦ ਸਮੁੰਦਰ ਹੋ ਸਕਦੀ ਹੈ, ਬੀਜ ਬ੍ਰਿਕਸ਼ ਹੋ ਸਕਦਾ ਹੈ, ਪਰ ਉਹ ਬ੍ਰਿਕਸ਼ ਹੋਣ ਦੀ ਕੋਸ਼ਿਸ਼ ਅਗਰ ਕਰਾਂਗੇ, ਉਸ ਮਾਰਗ ਤੇ ਚੱਲਾਂਗੇ ਤਾਂ ਫੇਰ ਹੀ ਹੋਵਾਂਗੇ। ਤਾਂ ਜੇ ਉਹ ਮਾਰਗ ਤੋਂ ਹੀ ਭਟਕੇ ਰਹੇ ਤਾਂ ਫਿਰ ਆਪਣੀ ਮੰਜ਼ਿਲ ਤੱਕ ਤਾਂ ਅਸੀਂ ਕਦੀ ਪਹੁੰਚ ਹੀ ਨਹੀਂ ਸਕਦੇ। ਤਾਂ ਤੁਸੀਂ ਵੀ ਬਹੁਤ ਬੜੀ ਮੰਜ਼ਿਲ ਤੱਕ ਪਹੁੰਚਣ ਵਾਸਤੇ ਆਏ ਹੋ ਦੁਨੀਆ ਤੇ। ਇਸ ਲਈ ਇਹ ਮਾੜੇ ਮੋਟੇ ਝਗੜਿਆਂ 'ਚ ਹੀ ਆਪਣੀ ਐਨਰਜੀ ਵੇਸਟ ਨਾ ਕਰੋ ਕਿ ਕਿਸੇ ਨੇ ਗਾਲ ਕੱਢਤੀ, ਉਹਦੇ ਨਾਲ ਲੜਨ ਬਹਿ ਗਏ, ਕਿਸੇ ਨੇ ਬੁਰਾ ਬੋਲਤਾ, ਲੜਨ ਬਹਿ ਗਏ। ਭਾਈ, ਤੇਰੇ ਕੋਲ ਟਾਈਮ ਹੋਏਗਾ, ਸਾਡੇ ਕੋਲ ਇਹਨਾਂ ਫਾਲਤੂ ਚੀਜ਼ਾਂ ਵਾਸਤੇ ਟਾਈਮ ਹੈ ਹੀ ਨਹੀਂ, ਕਿਉਂਕਿ ਸਾਡੀ ਮੰਜ਼ਿਲ, ਸਾਡਾ ਟਾਰਗੇਟ ਬਹੁਤ ਅੱਗੇ ਹੈ, ਅਸੀਂ ਬਹੁਤ ਅੱਗੇ ਜਾਣਾ ਆ। ਜਿਹੜਾ ਟਾਈਮ ਤੇਰੇ ਨਾਲ ਝਗੜਾ ਕਰਨ ਵਿੱਚ, ਬਹਿਸ ਕਰਨ ਵਿੱਚ ਲਾਣਾ ਹੈ, ਉਹੀ ਟਾਈਮ ਮੈਂ ਆਪਣੇ ਆਪ ਨੂੰ ਬੈਸਟ ਬਣਾਉਣ ਵਿੱਚ ਲਾ ਸਕਦਾ ਹਾਂ, ਕੁਝ ਅੱਛਾ ਸਿੱਖਣ ਵਿੱਚ ਲਾ ਸਕਦਾ ਹਾਂ, ਕੁਝ ਅੱਛਾ ਸੁਣਨ ਵਿੱਚ ਲਾ ਸਕਦਾ ਹਾਂ, ਕੁਝ ਅੱਛਾ ਕਰਨ ਵਿੱਚ ਲਾ ਸਕਦਾ ਹਾਂ, ਕਿਉਂਕਿ ਇੰਨਾ ਟਾਈਮ ਤਾਂ ਮੇਰੇ ਕੋਲ ਹੈ ਨਹੀਂ ਕਿ ਇਹਨਾਂ ਝਗੜਿਆਂ 'ਚ ਪਵਾਂ। ਸਮਝਦੇ ਹੋ ਕਿ ਨਹੀਂ? ਪਰ ਬੜੀ ਹੈਰਾਨੀ ਉਦੋਂ ਹੁੰਦੀ ਜਦੋਂ ਇਨਸਾਨ ਨਿੰਦਿਆ ਚੁਗਲੀ ਕਰਨ ਨੂੰ ਬੜਾ ਕਈ ਕਈ ਘੰਟੇ ਬੈਠਾ ਇੱਕ ਦੂਜੇ ਦੀ ਨਿੰਦਿਆ ਹੀ ਕਰਦੇ ਰਹਿੰਦੇ ਐ। ਇਹਦਾ ਮਤਲਬ ਆਪ ਵਿਹਲੇ ਐ, ਨਾ ਇਹਨਾਂ ਨੇ ਆਪ ਕਿਤੇ ਅੱਗੇ ਜਾਣਾ ਤਾਂ ਨਾ ਹੀ ਦੂਜੇ ਨੂੰ ਜਾਣ ਦੇਣਾ ਹੈ। ਇਸ ਲਈ ਫਿਰ ਕਹਾਂਗੇ, ਜਿੱਦਾਂ ਦੇਖਦੇ ਹੋ ਨਾ ਸੱਪ ਆ ਰਿਹਾ, ਹੁਸ਼ਿਆਰ ਹੋ ਜਾਂਦੇ ਹੋ, ਇੱਦਾਂ ਕੋਈ ਨਿੰਦਕ ਆਵੇ ਨਾ ਜਿਹੜਾ ਤੁਹਾਨੂੰ ਨਿੰਦਿਆ, ਮਤਲਬ ਤੁਹਾਡੀ ਨਹੀਂ, ਕਿਸੇ ਹੋਰ ਦੀ ਕਰਨ ਆਵੇ, ਪਤਾ ਲੱਗ ਗਿਆ ਬੰਦਾ ਆ ਰਿਹਾ, ਇਹਨੇ ਕਿਸੇ ਦੀ ਗੱਲ ਹੀ ਕਰਨੀ ਹੈ, ਸੱਪ ਸਮਝ ਕੇ ਦੌੜ ਜਾਓ ਉੱਥੋਂ, ਭਾਈ ਇਹ ਬੰਦੇ ਦੇ ਕੋਲ ਨਹੀਂ ਬੈਠਣਾ, ਜਾਂ ਬਹਾਨਾ ਪਾ ਦਿਓ, ਭਾਈ ਅੱਜ ਟਾਈਮ ਹੈ ਨਹੀਂ, ਫਿਰ ਮਿਲਾਂਗੇ, ਜਾਂ ਉਹਦੀ ਗੱਲ ਬਦਲ ਦਿਓ, ਗੱਲ ਹੀ ਚੇਂਜ ਕਰ ਦਿਓ, ਕਿਉਂਕਿ ਕਿਸੇ ਦੀ ਬੁਰਾਈ ਸੁਣਨ ਨਾਲ ਤੁਹਾਨੂੰ ਕੀ ਲਾਭ ਹੋਣਾ ਹੈ? ਕੋਈ ਨਿੰਦਿਆ ਕਰਦਾ ਹੈ, ਕਿਸੇ ਦੀ ਬੁਰਾਈ ਦੱਸਦਾ, ਤੁਸੀਂ ਇੰਟਰਸਟ ਦਿਖਾਉਂਦੇ ਹੋ, ਤਾਂ ਫਿਰ ਕਹਾਂਗੇ ਕਿ ਗੰਦਗੀ ਉਗਲਣ ਵਾਲਾ ਵੀ ਗੰਦਾ ਆ ਤਾਂ ਗੰਦਗੀ ਖਾਣ ਵਾਲਾ ਵੀ। ਹੁਣ ਨਿੰਦਿਆ ਕਰਨ ਵਾਲਾ ਉਗਲ ਰਿਹਾ ਗੰਦਗੀ, ਤੁਹਾਡੇ ਕੰਨਾਂ ਦੇ ਜ਼ਰੀਏ ਅੰਦਰ ਜਾ ਰਹੀ ਹੈ, ਤਾਂ ਫਿਰ ਚੰਗੇ ਕਿਹੜੇ ਹੋਏ ਫਿਰ? ਸਮਝਦੇ ਹੋ ਕਿ ਨਹੀਂ? ਉਹੀ ਟਾਈਮ ਆਪਣੀ ਜ਼ੁਬਾਨ ਤੋਂ ਕੁਝ ਅੱਛਾ ਬੋਲੀਏ, ਇਹਨਾਂ ਕੰਨਾਂ ਨਾਲ ਕੁਝ ਅੱਛਾ ਸੁਣੀਏ, ਤਾਂ ਫੇਰ ਹੀ ਸਾਡਾ ਜੀਵਨ ਅੱਛਾ ਬਣ ਸਕਦਾ ਹੈ। ਇਸ ਲਈ ਹਰ ਚੀਜ਼ ਨੂੰ ਕਹਿੰਦੇ ਹੈ ਕਿ ਹਰ ਗੱਲ ਨੂੰ ਜਾਂ ਹਰ ਚੀਜ਼ ਨੂੰ ਉਹ ਜਿੰਨੀ ਜਿਸ ਲਾਇਕ ਹੈ ਨਾ, ਉੱਤੇ ਧਿਆਨ ਵੀ ਉਨਾ ਹੀ ਦਿਓ। ਪੁਆਇੰਟ ਨੋਟ ਕੀਤਾ ਕਿ ਨਹੀਂ? ਪਹਿਲਾ ਪੁਆਇੰਟ ਹੈ ਕਿ ਮੁਸ਼ਕਿਲ ਦਾ ਦੂਜਾ ਨਾਮ ਹੈ ਮੌਕਾ, ਅੱਗੇ ਵਧਣ ਦਾ ਮੌਕਾ, ਸਫਲ ਹੋਣ ਦਾ ਮੌਕਾ, ਆਪਣੇ ਆਪ ਨੂੰ ਬਿਹਤਰ ਬਣਾਉਣ ਦਾ ਮੌਕਾ। ਜੇ ਤੁਹਾਡੇ ਜੀਵਨ 'ਚ ਮੁਸ਼ਕਿਲ ਆਵੇ ਤਾਂ ਸਮਝ ਲਓ ਕਿ ਜਿੱਦਾਂ ਦਾ ਮੈਂ ਪਹਿਲਾਂ ਸੀ ਨਾ, ਜੇ ਮੁਸ਼ਕਿਲ 'ਚ ਹੀ ਗੁਜ਼ਰ ਜਾਵਾਂ ਤਾਂ ਇਹ 'ਚੋਂ ਗੁਜ਼ਰਨ ਤੋਂ ਬਾਅਦ ਮੇਰਾ ਜਿਹੜਾ ਰੁਤਬਾ ਹੈ ਜਾਂ ਮੇਰੀ ਜਿਹੜੀ ਸਮਝ ਹੈ, ਇਹ ਪਹਿਲਾਂ ਵਰਗੀ ਨਹੀਂ ਰਹਿਣੀ, ਹੋਰ ਜ਼ਿਆਦਾ ਨੈਕਸਟ ਲੈਵਲ ਵਾਲੀ ਹੋ ਜਾਣੀ।
ਬੋਲੋ, ਸਮਝਦੇ ਹੋ? ਇਸ ਲਈ ਜੀਵਨ 'ਚ ਮੁਸ਼ਕਿਲ ਹੈ, ਪ੍ਰੋਬਲਮ ਹੈ, ਤਾਂ ਡਰਨਾ ਨਹੀਂ ਹੈ ਕਿਉਂ ਹੈ, ਬਲਕਿ ਕਹੋ ਕਿ ਕੋਈ ਪ੍ਰੋਬਲਮ ਮੈਨੂੰ ਗਿਰਾਣ ਨਹੀਂ ਆਈ, ਕਿਉਂਕਿ ਕੋਈ ਚੀਜ਼ ਤੁਹਾਨੂੰ ਗਿਰਾ ਸਕਦੀ ਨਹੀਂ ਜਦ ਤੱਕ ਤੁਸੀਂ ਇੱਥੋਂ ਗਿਰਨ ਬਾਰੇ ਸੋਚ ਨਾ ਲਓ। ਜਿੱਦਾਂ ਬੰਦਾ ਸੋਚਦਾ ਨਾ, ਹਾਏ ਮੈਂ ਗਿਰ ਗਿਆ, ਮੈਂ ਹਾਰ ਗਿਆ, ਮੈਂ ਨਹੀਂ ਸਫਲ ਹੋਣਾ, ਫਿਰ ਇਨਸਾਨ ਗਿਰਦਾ ਹੈ। ਤਾਂ ਜੇ ਚਲਦੇ ਚਲਦੇ ਨੂੰ ਦੁਨੀਆ ਠੋਕਰ ਦੇ ਕੇ ਗਿਰਾ ਵੀ ਦੇਵੇ, ਤੁਸੀਂ ਫਿਰ ਉੱਠ ਕੇ ਤੁਰਦੇ ਹੋ। ਫਿਰ ਕੋਈ ਗਿਰਾ ਵੀ ਦੇਵੇ, ਫਿਰ ਤੁਸੀਂ ਉੱਠ ਕੇ ਤੁਰਨ ਨੂੰ ਅਗਰ ਤਿਆਰ ਹੋ ਨਾ, ਤਾਂ ਫਿਰ ਤੁਹਾਨੂੰ ਕੋਈ ਗਿਰਾ ਸਕਦਾ ਨਹੀਂ ਹੈ, ਕਿਉਂਕਿ ਗਿਰਾਵੇ 100 ਵਾਰ, ਉੱਠੋ 101 ਵਾਰ, ਤਾਂ ਫਿਰ ਤੁਹਾਨੂੰ ਮੰਜ਼ਿਲ ਤੇ ਪਹੁੰਚਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਇਸ ਲਈ ਮੁਸ਼ਕਿਲ ਤੋਂ ਡਰਨਾ ਨਹੀਂ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਮੁਸ਼ਕਿਲ ਤੋਂ ਡਰਨਾ ਨਹੀਂ ਹੈ। ਇਸ ਲਈ ਇੱਥੇ ਇੱਕ ਲਾਈਨ ਕਵਾਂਗੇ, ਯਾਦ ਰੱਖਣਾ ਕਿ तुम मुश्किलों से मत डरो, तुम मुश्किलों से मत डरो, क्योंकि तुम उस मालिक के बनाए हो। ਜੀਵਨ 'ਚ ਕੋਈ ਮੁਸ਼ਕਿਲ ਆਵੇ, ਪਰੇਸ਼ਾਨੀ ਆਵੇ, ਕਿਸੇ ਤਰ੍ਹਾਂ ਦਾ ਹਾਲਾਤ ਆਵੇ, ਤਾਂ ਕਦੀ ਡਰੋ ਨਾ, ਬਲਕਿ ਇਹ ਸੋਚੋ ਕਿ ਮੁਸ਼ਕਿਲਾਂ ਜਿੰਨੀਆਂ ਵੀ ਮਰਜ਼ੀ ਹੋਣ, ਪਰ ਮੈਨੂੰ ਬਣਾਉਣ ਵਾਲੀ ਤਾਕਤ ਕਿਹੜੀ ਹੈ? ਮੈਨੂੰ ਜੀਵਨ ਦੇਣ ਵਾਲੀ ਤਾਕਤ ਕਿਹੜੀ ਹੈ? ਬੋਲੋ, ਸਮਝਦੇ ਹੋ ਕਿ ਨਹੀਂ? ਕਿਉਂਕਿ ਜਦੋਂ ਇਹਦੇ ਬਾਰੇ ਬੰਦਾ ਸੋਚਦਾ ਹੈ ਨਾ ਕਿ ਮੈਨੂੰ ਜਨਮ ਦੇਣ ਵਾਲੀ ਸ਼ਕਤੀ ਕਿਹੜੀ ਹੈ, ਮੈਨੂੰ ਜੀਵਨ ਦੇਣ ਵਾਲੀ ਸ਼ਕਤੀ ਕਿਹੜੀ ਹੈ, ਮੇਰੇ ਸਿਰ ਤੇ ਹੱਥ ਕਿਹੜੀ ਤਾਕਤ ਦਾ ਹੈ, ਤਾਂ ਫਿਰ ਇਨਸਾਨ ਮੁਸ਼ਕਿਲਾਂ ਤੋਂ ਨਹੀਂ ਡਰਦਾ। ਇਸ ਲਈ ਲਾਈਨ ਲਿਖਣਾ कि तुम मुश्किलों से मत डरो, क्योंकि तुम उस मालिक के बनाए हो। हर कदम पर उसकी रहमत देगी साथ तुम्हारा, क्योंकि उसके भेजे तुम दुनिया में आए हो। ਯਾਦ ਰੱਖਣਾ, ਤੁਹਾਨੂੰ ਭੇਜਣ ਵਾਲਾ ਕੌਣ ਹੈ? ਤੁਸੀਂ ਆਪਣੇ ਆਪ ਹੀ ਆ ਗਏ ਹੋ? ਜਵਾਬ ਦਿਓ, ਕਿਸੇ ਨੂੰ ਪਤਾ ਕਿ ਮੈਂ ਆਇਆ ਦੁਨੀਆ ਤੇ? ਬੱਚਾ ਜਦ ਮਾਂ ਦੇ ਗਰਭ ਚ, ਉਹਨੂੰ ਪਤਾ ਹੁੰਦਾ ਮੈਂ ਆ ਰਿਹਾ ਦੁਨੀਆ ਤੇ? ਉਹਨੂੰ ਤਾਂ ਪਤਾ ਵੀ ਨਹੀਂ ਹੁੰਦਾ ਵਿਚਾਰੇ ਨੂੰ। ਉਹਨੂੰ ਤਾਂ ਸਮਝ ਹੀ 2.5-3 ਸਾਲ ਬਾਅਦ ਆਣੀ ਸ਼ੁਰੂ ਹੁੰਦੀ ਕਿ ਜ਼ਿੰਦਗੀ ਹੈ, ਜੀਵਨ ਹੈ, ਮੰਮੀ ਕੌਣ ਹੈ, ਪਾਪਾ ਕੌਣ ਹੈ, ਹੌਲੀ ਹੌਲੀ ਬਾਅਦ ਚੋਂ ਪਤਾ ਲੱਗਦਾ ਹੈ। ਨਹੀਂ ਤਾਂ ਉਹਦਾ ਆਪਣਾ ਕੋਈ ਕੰਟਰੋਲ ਹੈ ਹੀ ਨਹੀਂ ਦੁਨੀਆ ਤੇ ਆਉਣ ਦਾ। ਫਿਰ ਕੌਣ ਭੇਜਦਾ ਹੈ ਸਾਨੂੰ? ਕਿਹੜੀ ਤਾਕਤ ਹੈ? ਇੱਥੇ ਨਾ ਮਾਤਾ ਪਿਤਾ, ਮਾਤਾ ਪਿਤਾ ਇੱਕ ਜਰੀਆ ਹੈ, ਭੇਜਣ ਵਾਲਾ ਕੌਣ ਹੈ? ਜੇ ਬੰਦਾ ਕਹੇ ਮਾਂ ਬਾਪ ਹੀ ਬੱਚੇ ਨੂੰ ਦੁਨੀਆ ਤੇ ਜਨਮ ਦੇਣ ਵਾਲੇ ਹੈ, ਤਾਂ ਫਿਰ ਮਾਂ ਬਾਪ ਕਈ ਐਸੇ ਵੀ ਹੈ ਜਿਨ੍ਹਾਂ ਨੂੰ 10 ਸਾਲ, 20 ਸਾਲ, 15 ਸਾਲ ਹੋ ਗਏ, ਔਲਾਦ ਹੀ ਹੈ ਨਹੀਂ। ਤਾਂ ਜੇ ਮਾਂ ਬਾਪ ਹੀ ਹੁੰਦੇ ਕਿ ਮੈਂ ਹੀ ਬੱਚੇ ਨੂੰ ਜਨਮ ਦੇਣ ਵਾਲਾ ਹੈ, ਤਾਂ ਫਿਰ ਕੋਈ ਮਾਤਾ ਪਿਤਾ ਇਹਦਾ ਇੰਤਜ਼ਾਰ ਕਰਦਾ 15-20 ਸਾਲ? ਸੋ ਦੱਸਣਾ ਕੀ ਚਾਹੁੰਦੇ ਆ, ਇਹ ਜਨਮ ਮਿਲਦਾ ਹੈ ਉਹਦੀ ਰਹਿਮਤ ਨਾਲ, ਉਹਦੀ ਕਿਰਪਾ ਦੇ ਨਾਲ। ਇਸ ਲਈ ਫਿਰ ਇੱਥੇ ਤੁਹਾਨੂੰ ਕਵਾਂਗੇ ਕਿ ਅਗਰ ਹੁਣ ਫਰਜ਼ ਕਰੋ, ਅਗਰ ਸਾਡੀ ਇੰਡੀਆ ਦੀ ਸਰਕਾਰ ਹੈ, ਉਹ ਆਪਣੇ ਕਿਸੇ ਸਿਪਾਹੀ ਨੂੰ ਕਿਸੇ ਦੂਜੇ ਦੇਸ਼ ਵਿੱਚ ਭੇਜਦੀ ਹੈ ਕਿ ਲੈ ਵੀ ਤੂੰ ਮੇਰਾ ਭੇਜਿਆ, ਯਾਨੀ ਸਰਕਾਰ ਭੇਜਦੀ ਹੈ, ਮੇਰੇ ਵੱਲੋਂ ਜਾ ਰਿਹਾ ਆ, ਤਾਂ ਉਹਦਾ ਸਾਰਾ ਖਰਚਾ ਵੀ ਕੌਣ ਕਰਦੀ ਹੈ ਫਿਰ? ਹੁਣ ਤੁਸੀਂ ਕਈ ਵਾਰ ਜਿਹੜੇ ਆਫਿਸ ਦੇ ਕੰਮ ਕਰਨ ਵਾਲੇ ਇੱਥੇ ਬੈਠੇ ਹੋ, ਉਹਨਾਂ ਨੂੰ ਪਤਾ ਹੋਵੇਗਾ ਕਿ ਸਾਡੇ ਆਫਿਸ ਦਾ ਕੋਈ ਕੰਮ ਹੋਵੇ ਨਾ, ਕਿਤੇ ਭੇਜਣਾ ਆਫਿਸ ਦਾ, ਉਹ ਸਾਡੀ ਰਸਤੇ ਦਾ ਸਫ਼ਰ ਵੀ ਜੋ ਹੁੰਦਾ ਉਹਦਾ ਖਰਚਾ ਵੀ ਕਰਦੇ ਆ, ਖਾਣ ਪੀਣ ਦਾ ਵੀ ਕਰਦੇ, ਹੋਟਲ 'ਚ ਰਹਿਣ ਦਾ ਵੀ ਕਰਦੇ ਕਿ ਆਫਿਸ ਦੇ ਕੰਮ ਗਏ ਆ। ਹਾਂ, ਪਰਸਨਲ ਜਾਓ ਤਾਂ ਆਪਣਾ ਖਰਚਾ, ਪਰ ਕਿਸੇ ਦੇ ਭੇਜੇ ਜਾਓ ਤਾਂ ਸਾਰਾ ਖਰਚਾ ਉਹਦਾ ਹੁੰਦਾ ਹੈ। ਹੁੰਦਾ ਹੈ ਕਿ ਨਹੀਂ? ਜਵਾਬ ਘੱਟ ਆ ਰਿਹਾ ਹੈ। ਤਾਂ ਥੋੜਾ ਸਮਝਣ ਵਾਲੀ ਲੋੜ ਹੈ ਇੱਥੇ ਕਿ ਜੇ ਇੱਕ ਇੰਡੀਆ ਦੀ ਸਰਕਾਰ ਜਾਂ ਅਮਰੀਕਾ ਦੀ ਸਰਕਾਰ ਜਾਂ ਕਿਤੇ ਵੀ ਕੰਟਰੀ ਦੀ ਸਰਕਾਰ ਆਪਣੇ ਕਿਸੇ ਨਾਗਰਿਕ ਨੂੰ, ਆਪਣੇ ਕਿਸੇ ਬੰਦੇ ਨੂੰ ਆਪਣੇ ਖਰਚੇ ਤੇ ਭੇਜਦੀ ਹੈ ਕਿ ਜਾ ਵੀ ਮੇਰਾ ਭੇਜਿਆ ਜਾਣਾ ਤੂੰ, ਤਾਂ ਫਿਰ ਉਹਦਾ ਖਰਚਾ ਵੀ, ਤਾਂ ਜੇ ਉਹਨੂੰ ਰਸਤੇ 'ਚ ਪ੍ਰੋਬਲਮ ਆਉਂਦੀ ਤਾਂ ਸਰਕਾਰ ਹੀ ਉਹ ਪ੍ਰੋਬਲਮ ਦੂਰ ਵੀ ਕਰਦੀ ਹੈ। ਕਰਦੀ ਹੈ ਕਿ ਨਹੀਂ? ਹੁਣ ਐਸਐਸਪੀ ਕੋਈ ਆਰਡਰ ਕਰ ਦੇਵੇ ਥਾਣੇਦਾਰ ਨੂੰ ਕਿ ਜਾ ਵੀ ਫਲਾਨੇ ਪਿੰਡ ਜਾ ਕੇ ਆ ਕੰਮ ਕਰਕੇ ਆ, ਤਾਂ ਜੇ ਪਿੰਡ ਵਾਲੇ ਰੁਕਾਵਟ ਖੜੀ ਕਰਨ ਤਾਂ ਥਾਣੇਦਾਰ ਫੋਨ ਕਰ ਦੇਵੇ, ਸਾਹਿਬ ਜਾਂ ਐਸਐਸਪੀ ਸਾਹਿਬ, ਇੱਥੇ ਪਿੰਡ 'ਚ ਰੁਕਾਵਟ ਹੈ। ਉਹ ਕਹਿੰਦਾ ਮੈਂ ਪਿੱਛੇ ਹੋਰ ਫੋਰਸ ਭੇਜਦਾ, ਕਿਉਂਕਿ ਤੂੰ ਆਪਣੀ ਮਰਜ਼ੀ ਨਾਲ ਨਹੀਂ ਗਿਆ, ਤੂੰ ਮੇਰਾ ਭੇਜਿਆ ਗਿਆ ਹੈ, ਇਸ ਲਈ ਮੇਰੀ ਸਾਰੀ ਪਾਵਰ ਤੇਰੇ। ਤਾਂ ਹੁਣ ਇੱਥੇ ਤੁਹਾਨੂੰ ਇਹ ਕਿਉਂ ਦੱਸ ਰਹੇ ਹਾਂ ਕਿ ਤੁਸੀਂ ਆਪਣੀ ਮਰਜ਼ੀ ਨਾਲ ਦੁਨੀਆ ਤੇ ਨਹੀਂ ਆਏ, ਤੁਹਾਨੂੰ ਇਸ ਦੁਨੀਆ ਤੇ ਭੇਜਣ ਵਾਲੀ ਤਾਕਤ ਹੈ ਉਹ ਮਾਲਿਕ। ਤਾਂ ਜੇ ਉਹਦੇ ਭੇਜੇ ਦੁਨੀਆ ਤੇ ਆਏ ਹੋ, ਤਾਂ ਫਿਰ ਇਹ ਕਿਉਂ ਭੁੱਲ ਜਾਂਦੇ ਹੋ ਕਿ ਮੁਸ਼ਕਿਲਾਂ ਤੋਂ ਮੈਨੂੰ ਡਰਨ ਦੀ ਲੋੜ ਨਹੀਂ, ਪਰੇਸ਼ਾਨੀਆਂ ਤੋਂ ਮੈਨੂੰ ਡਰਨ ਦੀ ਲੋੜ ਨਹੀਂ, ਬਸ ਇਹ ਚੀਜ਼ ਯਾਦ ਰੱਖਣ ਦੀ ਲੋੜ ਹੈ, ਇਸ ਗੱਲ ਤੇ ਵਿਸ਼ਵਾਸ ਰੱਖਣ ਦੀ ਲੋੜ ਹੈ ਕਿ ਉਹ ਮਾਲਿਕ ਦੀ ਰਹਿਮਤ ਵੀ ਹਰ ਕਦਮ ਤੇ ਮੇਰਾ ਸਾਥ ਦੇਵੇਗੀ, ਹਰ ਮੁਸ਼ਕਿਲ ਚੋਂ ਮੈਨੂੰ ਕੱਢੇਗੀ, ਹਰ ਮੁਸ਼ਕਿਲ ਤੋਂ ਮੈਨੂੰ ਬਚਾਏਗੀ, ਕਿਉਂਕਿ ਮੈਂ ਆਪਣੀ ਮਰਜ਼ੀ ਨਾਲ ਨਹੀਂ, ਮੈਂ ਆਪਣੇ ਮਾਲਿਕ ਦੀ ਰਜ਼ਾ ਨਾਲ ਦੁਨੀਆ ਤੇ ਆਇਆ। ਮੇਰੇ ਮਾਲਿਕ ਨੇ ਮੈਨੂੰ ਦੁਨੀਆ ਤੇ ਭੇਜਿਆ ਹੈ। ਤਾਂ ਜੇ ਉਹਨਾਂ ਭੇਜਿਆ ਤਾਂ ਉਹਦੀ ਰਹਿਮਤ ਹਰ ਕਦਮ ਤੇ ਸਾਥ ਵੀ ਮੇਰਾ ਜ਼ਰੂਰ ਦੇਗੀ। ਪਰ ਸਾਥ ਉਹਨਾਂ ਉਦੋਂ ਹੀ ਦੇਣਾ ਜਦੋਂ ਉਹਨੂੰ ਯਾਦ ਕਰਾਂਗੇ। ਤਾਂ ਜਦੋਂ ਭੁੱਲ ਕੇ ਹੀ ਬੈਠੇ ਰਹੇ ਤਾਂ ਫਿਰ ਉਹਦੀ ਰਹਿਮਤ ਸਾਥ ਦੇਗੀ? ਹੁਣ ਫਰਜ਼ ਕਰੋ ਕੋਈ ਇੰਡੀਆ ਦਾ ਬੰਦਾ, ਜਿੱਦਾਂ ਦੱਸਿਆ, ਸਰਕਾਰੀ ਖਰਚੇ ਤੇ ਗਿਆ, ਉਹਨੂੰ ਉਧਰ ਪ੍ਰੋਬਲਮ ਆਂਦੀ, ਉਹ ਸਰਕਾਰ ਨੂੰ ਦੱਸੇ ਹੀ ਨਾ, ਤਾਂ ਸਰਕਾਰ ਨੇ ਮਦਦ ਕਿੱਦਾਂ ਕਰਨੀ ਹੈ? ਬੋਲੋ, ਸਮਝਦੇ ਹੋ ਕਿ ਨਹੀਂ? ਇਹ ਦੱਸਣਾ ਕੀ ਚਾਹੁੰਦੇ ਆ, ਜਦੋਂ ਇਨਸਾਨ ਮੈਡੀਟੇਸ਼ਨ ਕਰਦਾ ਹੈ, ਸਿਮਰਨ ਕਰਦਾ ਹੈ, ਨਾਮ ਨਾਲ ਜੁੜਦਾ ਹੈ, ਤਾਂ ਨਾਮ ਨਾਲ ਜੁੜਨ ਦਾ ਮਤਲਬ ਅਸੀਂ ਆਪਣੇ ਉਹ ਮੂਲ ਨਾਲ, ਉਹ ਤਾਕਤ ਨਾਲ ਜੁੜ ਰਹੇ ਹਾਂ ਜਿਸ ਨੇ ਸਾਨੂੰ ਦੁਨੀਆ ਤੇ ਭੇਜਿਆ ਹੈ। ਫਿਰ ਜਦ ਵੀ ਕੋਈ ਮੁਸ਼ਕਿਲ ਆਉਂਦੀ, ਅਸੀਂ ਬਹਿੰਦੇ ਹਾਂ, ਉਹਦੇ ਨਾਲ ਤਾਰ ਜੁੜਦੀ ਹੈ ਤਾਂ ਉਹਦੀ ਰਹਿਮਤ ਸਾਡੇ ਤੱਕ ਪਹੁੰਚ ਜਾਂਦੀ ਹੈ। ਇਸ ਲਈ तुम मुश्किलों से मत डरो, क्योंकि तुम उस मालिक के बनाए हो। ਸੋਚਿਆ ਕਰੋ, ਮੈਨੂੰ ਬਣਾਉਣ ਵਾਲੀ ਤਾਕਤ ਕੋਈ ਛੋਟੀ ਮੋਟੀ ਨਹੀਂ ਹੈ, ਬਹੁਤ ਬੜੀ ਸ਼ਕਤੀ ਨੇ ਮੈਨੂੰ ਬਣਾਇਆ ਹੈ। ਉਹ ਸਾਰੇ ਬ੍ਰਹਿਮੰਡਾਂ ਦੇ ਮਾਲਿਕ ਨੇ, ਉਹ ਪਰਮ ਪਿਤਾ ਪਰਮਾਤਮਾ ਨੇ ਮੈਨੂੰ ਜ਼ਿੰਦਗੀ ਦਿੱਤੀ ਹੈ। ਉਹ ਮੇਰੇ ਮਾਲਿਕ ਨੇ ਮੈਨੂੰ ਬਣਾਇਆ ਹੈ, ਮੇਰੇ ਪ੍ਰਭੂ ਨੇ ਮੈਨੂੰ ਬਣਾਇਆ ਹੈ। ਤਾਂ ਜਿਹੜੀ ਚੀਜ਼ ਉਹਨਾਂ ਬਣਾਈ ਹੋਵੇ, ਉਹ ਮਾਮੂਲੀ ਨਹੀਂ ਹੋ ਸਕਦੀ। ਸਮਝਦੇ ਹੋ ਕਿ ਨਹੀਂ? ਉਹ ਕਮਜ਼ੋਰ ਨਹੀਂ ਹੋ ਸਕਦੀ। ਇਸ ਲਈ तुम मुश्किलों से मत डरो, क्योंकि तुम उस मालिक के बनाए हो।
हर कदम पर उसकी रहमत देगी साथ तुम्हारा, क्योंकि तुम उसके भेजे दुनिया में आए हो। ਫਿਰ ਕਿਉਂ ਨਹੀਂ ਯਕੀਨ ਰੱਖਦੇ ਕਿ ਮੈਨੂੰ ਭੇਜਣ ਵਾਲਾ ਮੇਰਾ ਮਾਲਿਕ ਹੈ, ਤਾਂ ਜੇ ਮੇਰੇ ਜੀਵਨ 'ਚ ਕੋਈ ਮੁਸ਼ਕਿਲ ਆਈ, ਉਹਨੂੰ ਯਾਦ ਕਰਨਾ ਹੈ, ਤਾਂ ਉਹਦੀ ਰਹਿਮਤ ਮੇਰੇ ਤੱਕ ਪਹੁੰਚੇਗੀ ਵੀ, ਮੈਨੂੰ ਮੁਸ਼ਕਿਲ 'ਚੋਂ ਕੱਢੇਗੀ ਵੀ। ਬੋਲੋ, ਇਹ ਯਕੀਨ ਕਰੋਗੇ ਕਿ ਨਹੀਂ? ਕਿਉਂਕਿ ਫਿਰ ਦੱਸਾਂ, ਗੱਲ ਵਿਸ਼ਵਾਸ ਦੀ ਹੈ, ਗੱਲ ਯਕੀਨ ਦੀ ਹੈ। ਕਿਉਂਕਿ ਇੱਥੇ ਇੱਕ ਲਾਈਨ ਦਿਲ ਤੇ ਲਿਖ ਲਿਓ ਆਪਣੇ कि इंसान के विश्वास में चमत्कारी शक्ति है। ਬੋਲੋ, ਸਮਝਦੇ ਹੋ ਕਿ ਨਹੀਂ? ਇੱਥੇ ਕਵਾਂਗੇ, ਇਨਸਾਨ ਦੀ ਬਜਾਏ ਤੁਹਾਨੂੰ ਕਵਾਂਗੇ कि आपके विश्वास में चमत्कारी शक्ति है। आप सफल होंगे या असफल, आप सफल होंगे या असफल, सेहतमंद होंगे या बीमार, ये आपके विश्वास पर निर्भर करता है। ਲਿਖ ਲਓ ਇਹਨੂੰ ਇੱਥੇ ਕਿ ਤੁਹਾਡੇ ਵਿਸ਼ਵਾਸ ਵਿੱਚ ਬੜੀ ਚਮਤਕਾਰੀ ਸ਼ਕਤੀ ਹੈ। ਤੁਸੀਂ ਸਫਲ ਹੋਣਾ ਜਾਂ ਅਸਫਲ, ਸਿਹਤਮੰਦ ਹੋਣਾ ਜਾਂ ਬਿਮਾਰ, ਇਹ ਤੁਹਾਡੇ ਵਿਸ਼ਵਾਸ ਤੇ ਨਿਰਭਰ ਕਰਦਾ ਹੈ, ਕਿਉਂਕਿ ਜਿੱਦਾਂ ਦਾ ਤੁਸੀਂ ਵਿਸ਼ਵਾਸ ਰੱਖੋਗੇ, ਵੈਸਾ ਹੀ ਤੁਹਾਨੂੰ ਫਲ ਮਿਲ ਜਾਣਾ ਹੈ। ਇੱਕ ਇਨਸਾਨ ਵਿਸ਼ਵਾਸ ਕਰਦਾ ਹੈ ਕਿ ਮੈਨੂੰ ਸਫਲਤਾ ਨਹੀਂ ਮਿਲਣੀ, ਮੈਂ ਫੇਲ ਹੀ ਹੋਣਾ ਹੈ, ਮੈਂ ਹਾਰਨਾ ਹੀ ਹੈ, ਉਹਦਾ ਵਿਸ਼ਵਾਸ ਹੀ ਹਾਰ ਵਿੱਚ ਹੈ, ਤਾਂ ਫਿਰ ਉਹ ਜਿੱਤ ਕਦੀ, ਕਹਿ ਦਿਓ, ਮਿਲ ਹੀ ਨਹੀਂ ਸਕਦੀ। ਤਾਂ ਜੇ ਇੱਕ ਇਨਸਾਨ ਵਿਸ਼ਵਾਸ ਰੱਖੇ ਕਿ ਮੈਂ ਜਿੱਤਣਾ ਹੈ, ਤਾਂ ਫਿਰ ਕਵਾਂਗੇ ਕਿ ਜਿਹਦਾ ਵਿਸ਼ਵਾਸ ਹੁੰਦਾ ਨਾ ਜਿੱਤਣ ਵਾਲਾ, ਜਿਹਦਾ ਵਿਸ਼ਵਾਸ ਜਿੱਤਣ ਵਾਲਾ ਹੁੰਦਾ ਹੈ, ਜੇ ਉਹਨੂੰ ਮਾੜੀ ਮੋਟੀ ਕੋਈ ਰੁਕਾਵਟ ਆ ਵੀ ਜਾਵੇ, ਇੱਕ ਅੱਧੀ ਵਾਰ ਹਾਰ ਮਿਲਦੀ ਵੀ ਜਾਵੇ, ਤਾਂ ਉਹ ਕਹਿੰਦਾ, ਇਹ ਮੇਰੀ ਹਾਰ ਨਹੀਂ ਹੈ, ਬਲਕਿ ਇਹ ਮੈਨੂੰ ਗਿਆਨ ਮਿਲਿਆ ਕਿ ਮੇਰੀ ਕਮਜ਼ੋਰੀ ਕਿੱਥੇ ਹੈ। ਹੁਣ ਮੈਂ ਕਮਜ਼ੋਰੀ ਨੂੰ ਦੂਰ ਕਰਕੇ ਦੁਬਾਰਾ ਖੇਲਣਾ ਹੈ ਤਾਂ ਕਿ ਜਿੱਤ ਸਕਾਂ। ਸਮਝਦੇ ਹੋ ਕਿ ਨਹੀਂ? ਜਿੱਦਾਂ ਹੀ ਦੱਸਿਆ ਨਾ, ਮੁਹੰਮਦ ਅਲੀ ਨੇ ਕਿਹਾ ਹੈ ਕਿ मैं कभी हारता नहीं, या तो मैं जीतता हूं या फिर मैं सीखता हूं, पर मैं कभी। ਐਡਾ ਵੱਡਾ ਬਾਕਸਰ ਹੋਇਆ ਮੁਹੰਮਦ ਅਲੀ, ਉਹ ਕਹਿੰਦਾ ਮੈਂ ਕਦੀ ਹਾਰਦਾ ਨਹੀਂ ਆ, ਜਾਂ ਮੈਂ ਜਿੱਤਦਾ ਆ। ਤਾਂ ਕਿਸੇ ਨੇ ਪੁੱਛਿਆ, ਜੇ ਹਾਰ ਜਾਵਾਂ ਫਿਰ ਮੁਕਾਬਲਾ? ਉਹ ਕਹਿੰਦੇ, ਫਿਰ ਮੈਂ ਸਿੱਖਦਾ ਆ ਕਿ ਮੈਂ ਹਾਰਿਆ ਕਿਹੜੀ ਗੱਲ ਕਰਕੇ ਆ, ਕਿੱਥੇ ਮੇਰੀ ਵੀਕਨੈਸ ਸੀ, ਕਿੱਥੇ ਮੇਰੀ ਕਮਜ਼ੋਰੀ ਸੀ। ਫਿਰ ਮੈਂ ਪ੍ਰੈਕਟਿਸ ਕਰਦਾ, ਅਭਿਆਸ ਕਰਦਾ, ਤਾਂ ਆਪਣੀ ਉਹ ਕਮਜ਼ੋਰੀ ਨੂੰ ਦੂਰ ਕਰਦਾ ਆ। ਕਿਉਂਕਿ ਕਮਜ਼ੋਰੀਆਂ ਦਾ ਪਤਾ ਲੱਗਣਾ ਵੀ ਬਹੁਤ, ਪਰਫੈਕਟ ਹੋਣ ਵਾਸਤੇ ਕਮਜ਼ੋਰ ਕੜੀ ਦਾ ਪਤਾ ਲੱਗਣਾ ਬਹੁਤ। ਹੁਣ ਕੋਈ ਚੈਨ ਮਜ਼ਬੂਤ ਬਣਾਉਣੀ ਹੋਵੇ ਨਾ, ਤਾਂ ਫਿਰ ਕਮਜ਼ੋਰ ਕੜੀ ਦਾ ਪਤਾ ਲੱਗਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦ ਤੱਕ ਕਮਜ਼ੋਰ ਕੜੀਆਂ ਦਾ ਪਤਾ ਨਹੀਂ ਲੱਗੇਗਾ, ਉਹ ਚੈਨ ਕਦੀ ਮਜ਼ਬੂਤ ਹੋ ਹੀ ਨਹੀਂ ਸਕਦੀ। ਇਸ ਲਈ ਤੁਸੀਂ ਵੀ ਅਗਰ ਆਪਣੇ ਜੀਵਨ ਨੂੰ ਮਜ਼ਬੂਤ ਬਣਾਉਣਾ ਹੈ, ਤਾਂ ਫਿਰ ਇਹ ਨਾ ਸੋਚੋ ਮੁਸ਼ਕਿਲਾਂ ਜਾਂ ਇਹ ਚੀਜ਼ ਤੋਂ ਮੈਨੂੰ ਹਾਰ ਹੋ ਗਈ। ਇਹ ਸਮਝ ਲਓ, ਇਹ ਕੁਦਰਤ ਨੇ ਤੁਹਾਨੂੰ ਮੌਕਾ ਦਿੱਤਾ ਹੈ ਜਾਣਨ ਦਾ ਕਿ ਤੇਰੀ ਕਮਜ਼ੋਰੀ ਕੀ ਹੈ। ਹੁਣ ਇਹਨੂੰ ਆਪਣੇ ਅਭਿਆਸ ਨਾਲ, ਪ੍ਰੈਕਟਿਸ ਨਾਲ ਦੂਰ ਕਰ। ਜਿੱਦਾਂ ਆਪਾਂ ਦੱਸਿਆ ਨਾ ਕਿ ਉਹਨਾਂ ਕਿਹਾ ਤੁਹਾਡਾ ਰਾਈਟ ਹੈਂਡ ਕਮਜ਼ੋਰ ਹੈ, ਇੰਨੀ ਪ੍ਰੈਕਟਿਸ ਕਰਾਈ ਕਿ ਸਾਨੂੰ ਹੁਣ ਲੱਗਦਾ ਹੈ ਕਿ ਰਾਈਟ ਹੈਂਡ ਸਾਡਾ ਜ਼ਿਆਦਾ ਸ਼ਕਤੀਸ਼ਾਲੀ ਹੋ ਗਿਆ। ਦੱਸਣਾ ਕੀ ਚਾਹੁੰਦੇ ਆ? ਹੁਣ ਕਮਜ਼ੋਰੀ ਨੂੰ ਕਮਜ਼ੋਰੀ ਬਣਾ ਕੇ ਕਿ ਨਹੀਂ, ਮੈਂ ਤਾਂ ਲੈਫਟੀ ਹਾਂ ਭਾਈ, ਮੇਰਾ ਤਾਂ ਲੈਫਟ ਹੀ ਸਟਰੋਂਗ ਹੈ, ਰਾਈਟ ਤਾਂ ਸਟਰੋਂਗ ਹੋਣਾ ਹੀ ਨਹੀਂ। ਉਹ ਹੋ ਸਕਦਾ ਹੈ ਅਗਰ ਅਭਿਆਸ ਕੀਤਾ ਜਾਵੇ ਤਾਂ ਫਿਰ ਨਾਮੁਮਕਿਨ ਮੁਮਕਿਨ ਹੋ ਸਕਦਾ ਹੈ। ਇਸ ਲਈ ਫਿਰ ਕਹਾਂਗੇ, ਕਮਜ਼ੋਰੀ ਨਾਲ ਜ਼ਿੰਦਗੀ ਨਾ ਜੀਓ, ਕਮਜ਼ੋਰੀ ਨੂੰ ਜਾਣ ਕੇ, ਉਹ ਵੀਕਨੈਸ ਨੂੰ ਜਾਣ ਕੇ ਇੰਨਾ ਅਭਿਆਸ ਕਰੋ ਕਿ ਤੁਹਾਡੀ ਉਹ ਕਮਜ਼ੋਰੀ ਸ਼ਕਤੀ ਬਣ ਜਾਵੇ। ਫਿਰ ਸ਼ਕਤੀ ਨਾਲ ਅੱਗੇ ਵਧੋ ਤੁਸੀਂ ਔਰ ਫਿਰ ਤੁਹਾਨੂੰ ਕਾਮਯਾਬੀ, ਕਹਿ ਦਿਓ, ਜ਼ਰੂਰ ਮਿਲੇਗੀ। ਇਸ ਲਈ ਹੁਣ ਤੁਹਾਡਾ ਵਿਸ਼ਵਾਸ ਕਿੱਦਾਂ ਦਾ ਹੈ? ਫਿਰ ਕਹਾਂਗੇ ਕਿ ਤੁਹਾਡੇ ਵਿਸ਼ਵਾਸ 'ਚ ਬੜੀ ਸ਼ਕਤੀ ਹੈ। ਤੁਸੀਂ ਸਿਹਤਮੰਦ ਹੋਣਾ ਜਾਂ ਬਿਮਾਰ, ਸਫਲ ਹੋਣਾ ਜਾਂ ਅਸਫਲ, ਇਹ ਤੁਹਾਡੇ ਵਿਸ਼ਵਾਸ ਤੇ ਨਿਰਭਰ ਕਰਦਾ ਹੈ। ਜੇ ਤੁਸੀਂ ਇੱਕ ਵਿਸ਼ਵਾਸ ਕਰ ਲਓ ਮੈਂ ਠੀਕ ਨਹੀਂ ਹੋਣਾ, ਇਹ ਵੀ ਤੁਹਾਡਾ ਵਿਸ਼ਵਾਸ ਹੀ ਹੈ, ਪਰ ਇਹ ਵਿਸ਼ਵਾਸ ਨੈਗੇਟਿਵ ਹੈ। ਕਿਹੜਾ ਵਿਸ਼ਵਾਸ ਹੈ? ਨੈਗੇਟਿਵ, ਕਿਉਂਕਿ ਬੁਰਾ ਵਿਸ਼ਵਾਸ ਕਰ ਲਿਆ ਕਿ ਮੈਂ ਠੀਕ ਨਹੀਂ ਹੋਣਾ, ਤਾਂ ਐਸਾ ਇਨਸਾਨ ਬਿਮਾਰ ਹੀ ਰਹੇਗਾ। ਤਾਂ ਜੇ ਵਿਸ਼ਵਾਸ ਕਰ ਲਿਆ ਕਿ ਜਿਸ ਮਾਲਿਕ ਨੇ ਮੈਨੂੰ ਦੁਨੀਆ ਤੇ ਭੇਜਿਆ ਹੈ, ਜਿਹਦਾ ਭੇਜਿਆ ਮੈਂ ਦੁਨੀਆ ਤੇ ਆਇਆ ਹਾਂ, ਜੇ ਮੇਰੇ ਜੀਵਨ 'ਚ ਰੋਗ ਰੂਪੀ ਪਰੇਸ਼ਾਨੀ ਆਈ ਹੈ, ਇਹ ਰੋਗ ਰੂਪੀ ਰੁਕਾਵਟ ਆਈ ਹੈ, ਤਾਂ ਆਪਣੇ ਮਾਲਿਕ ਤੇ ਵਿਸ਼ਵਾਸ ਹੈ ਮੈਨੂੰ, ਉਹਦੀ ਰਹਿਮਤ ਆਏਗੀ ਔਰ ਮੇਰੀ ਹਰ ਮੁਸ਼ਕਿਲ ਨੂੰ ਖਤਮ ਕਰੇਗੀ, ਮੇਰੀ ਹਰ ਬਿਮਾਰੀ ਦਾ ਅੰਤ ਕਰੇਗੀ। ਅਗਰ ਇਹ ਵਿਸ਼ਵਾਸ ਇਨਸਾਨ ਅੰਦਰ ਰੱਖੇਗਾ ਤਾਂ ਇਹ ਵਿਸ਼ਵਾਸ ਪੋਜ਼ਿਟਿਵ ਹੈ, ਇਹ ਸਕਾਰਾਤਮਕ ਹੈ ਔਰ ਇਹਦੇ ਨਾਲ ਰਿਜ਼ਲਟ ਵੀ ਕੀ ਆਣਾ ਫਿਰ? ਪੋਜ਼ਿਟਿਵ। ਹੁਣ ਤੁਸੀਂ ਕੀ ਚਾਹੁੰਦੇ ਹੋ, ਬਿਮਾਰੀ ਜਾਂ ਤੰਦਰੁਸਤੀ? ਤਾਂ ਵਿਸ਼ਵਾਸ ਹੁਣ ਕਾਹਦਾ ਕਰਨਾ ਹੈ? ਹੁਣ ਕਈ ਵਾਰ ਦੇਖਿਆ ਨਾ, ਜੀਵ ਬੇਨਤੀ ਕਰਦੇ ਐ ਜੀ ਆਹ ਦੁੱਖ ਹੈ, ਦੂਰ ਵੀ ਹੋ ਜਾਏਗਾ। ਇਹਦਾ ਮਤਲਬ ਦੁੱਖ ਨੂੰ ਐਡਾ ਵੱਡਾ ਸਮਝਦੇ ਐ ਕਿ ਲੱਗਦਾ ਹੀ ਨਹੀਂ ਦੂਰ ਹੋਏਗਾ, ਤਾਂ ਹੀ ਪੁੱਛਦੇ ਦੂਰ ਵੀ ਹੋ ਜਾਏਗਾ। ਉਹ ਕਮਾਲ ਦੀ ਗੱਲ, ਉਹਦੀ ਰਹਿਮਤ ਹੋਵੇ ਤਾਂ ਕੀ ਨਹੀਂ ਹੋ ਸਕਦਾ। ਤੁਹਾਨੂੰ ਤਾਂ ਇੰਨਾ ਯਕੀਨ ਹੋਣਾ ਚਾਹੀਦਾ ਕਿ ਮਾਲਕ ਦੇ ਦਰ ਤੇ ਆ ਗਿਆ ਤਾਂ ਦੂਰ ਹੋ ਜਾਏਗਾ। ਨਹੀਂ, ਮੈਨੂੰ ਯਕੀਨ ਹੈ ਦੂਰ ਹੋ ਗਿਆ, ਮੈਂ ਠੀਕ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਰਹਿਮਤਾਂ ਨਾਲ, ਮੇਰੇ ਦੁੱਖ ਦੂਰ। ਇਹਨੂੰ ਕਹਿੰਦੇ ਵਿਸ਼ਵਾਸ। ਹੋ ਜਾਏਗਾ ਜੀ ਜਾਂ ਨਹੀਂ? ਜੇ ਸੇਵਾ ਰਹਿਮਤ ਪੀਓ, ਅੱਛਾ ਰਹਿਮਤ ਪੀਣ ਨਾਲ ਐਡਾ ਵੱਡਾ ਦੁੱਖ ਹਟ ਜਾਏਗਾ? ਉਹ ਸਮਝਦੇ ਹੋ ਕਿ ਨਹੀਂ? ਹੁਣ ਬਹੁਤ ਜੀਵ ਇਦਾਂ ਦੇ ਹੈ ਜਿਹੜੇ ਫਲ ਝੋਲੀ ਪਾ ਕੇ ਲਿਆਂਦੇ। ਬੰਦਾ ਸੋਚੇ ਲੈ ਅੱਗੇ ਤਾਂ ਸਾਰੀ ਜ਼ਿੰਦਗੀ ਮੈਂ 10-10 ਕਿਲੋ ਸੇਬ ਖਰੀਦ ਕੇ ਰੋਜ਼ ਕਿਲੋ ਕਿਲੋ ਖਾ ਜਾਂਦਾ, ਅੱਗੇ ਤਾਂ ਬੱਚਾ ਹੋਇਆ ਨਹੀਂ, ਇੱਥੇ ਦੋ ਨਾ ਹੋ ਜਾਏਗਾ। ਤਾਂ ਭਾਈ ਤੂੰ ਸੇਬ ਹੀ ਸਮਝ ਫੇ ਉਹਨੂੰ, ਸਮਝਦੇ ਹੋ ਕਿ ਨਹੀਂ? ਫੇਰ ਤੂੰ ਸੇਬ ਹੀ ਸਮਝ, ਫਿਰ ਰਹਿਮਤ ਨਹੀਂ ਹੈ ਉਹ। ਤਾਂ ਜੇ ਰਹਿਮਤ ਸਮਝੀ ਕਿ ਇਹ ਫਲ ਨਹੀਂ ਹੈ, ਇਹ ਮਾਲਕ ਦੀ ਰਹਿਮਤ ਮੇਰੀ ਝੋਲੀ 'ਚ ਪਈ ਹੈ, ਫਲ ਖਾਣ ਨਾਲ ਕੁਝ ਨਹੀਂ ਹੁੰਦਾ, ਪਰ ਜਦੋਂ ਰਹਿਮਤ ਖਾਣ ਨਾਲ ਨਾਮੁਮਕਿਨ ਵੀ ਮੁਮਕਿਨ ਹੋ ਜਾਂਦਾ ਹੈ।
ਹੁਣ ਕਈ ਜੀਵ ਆਂਹਦੇ, ਮਾਲਕੋ ਜਲ ਕਰ ਦਿਓ, ਸਿਰ ਦਰਦ ਹੈ, ਪੇਟ ਦਰਦ ਹੈ, ਜਲ ਪੀਤਾ, ਠੀਕ ਹੋ ਗਏ। ਤਾਂ ਜੇ ਉਹ ਸੋਚਣ, ਲੈ ਰੋਜ਼ ਨਲਕੇ ਚੋਂ ਪਾਣੀ ਪੀਂਦੇ ਹੀ ਆ, ਟੂਟੀਆਂ ਚੋਂ ਪਾਣੀ ਪੀਦਾ ਹੀ ਆ, ਪਾਣੀ ਪੀਣ ਨਾਲ ਕੀ ਹੋਣਾ ਹੈ? ਉਹ ਭਾਈ, ਉਹ ਪਾਣੀ ਹੈ ਔਰ ਇਹ ਰਹਿਮਤ ਹੈ, ਕਿਉਂਕਿ ਰਹਿਮਤ ਵੀ ਇੱਕ ਜ਼ਰੀਆ ਬਣਦਾ ਹੈ। ਬੋਲੋ, ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਅਸੀਂ ਕਈ ਵਾਰ ਕਹਿੰਦੇ ਕਿ ਅੱਜ ਤਾਂ ਜਾਪਾਨ ਦੇ ਡਾਕਟਰ ਮਸਾਰੋ ਇਮੋਟੋ ਨੇ ਪਾਣੀ ਤੇ ਰਿਸਰਚ ਕਰਕੇ ਦੱਸ ਵੀ ਦਿੱਤਾ ਕਿ ਜੇ ਪਾਣੀ ਨੂੰ ਆਈ ਲਵ you ਕਹਿੰਦਾ ਤਾਂ ਉਹਦਾ ਅਸਰ ਕੀ ਹੁੰਦਾ, I hate you ਕਹਿੰਦਾ ਉਹਦਾ ਅਸਰ ਕੀ ਹੁੰਦਾ, I like you ਕਹਿਣ ਨਾਲ ਕੀ ਹੁੰਦਾ ਹੈ, ਜਾਂ ਉਹਨਾਂ ਨਾਲ ਬੁਰੇ ਬੋਲ ਬੋਲਣ ਨਾਲ ਪਾਣੀ ਦੇ ਕੀ ਅਸਰ ਹੁੰਦਾ ਹੈ। ਇਹਦੀ ਤਾਂ YouTube ਤੇ ਡਾਕਟਰ ਮਸਾਰੋ ਇਮੋਟੋ ਜਾਪਾਨੀ ਸਾਇੰਟਿਸਟ ਸੀ, ਜਿਹਦੀ ਸ਼ਾਇਦ 2011 ਚ ਡੈਥ ਹੋਈ। ਹੁਣ ਉਹਨੇ ਪੂਰੀ ਰਿਸਰਚ ਕੀਤੀ ਕਿ ਪਾਣੀ ਤੇ ਵੀ ਸਾਡੇ ਸ਼ਬਦਾਂ ਦਾ ਅਸਰ। ਉਹ ਕਹਿੰਦੇ ਕ੍ਰੋਧੀ ਇਨਸਾਨ ਪਾਣੀ ਨੂੰ ਥੋੜ੍ਹੀ ਦੇਰ ਫੜ ਲਵੇ ਨਾ, ਉਹਦੇ ਕ੍ਰੋਧ ਦੇ ਜਿਹੜੀ ਐਨਰਜੀ ਹੁੰਦੀ ਨਾ, ਉਹਦੇ ਪਾਣੀ ਅੰਦਰ ਚਲੀ ਜਾਂਦੀ ਹੈ। ਕ੍ਰੋਧੀ ਇਨਸਾਨ ਕੋਲੋਂ ਪਾਣੀ ਲੈ ਕੇ ਪੀ ਜਾਓ, ਪੀ ਜਾਓ, ਤੁਹਾਡੇ ਅੰਦਰ ਕ੍ਰੋਧ ਆਟੋਮੈਟਿਕਲੀ ਵਧਣਾ ਸ਼ੁਰੂ ਹੋ ਜਾਣਾ ਹੈ। ਤਾਂ ਜੇ ਹੁਣ ਉਹਨੇ ਇਹ ਰਿਸਰਚ ਕੀਤੀ ਹੈ ਕਿ ਜਿੱਦਾਂ ਦੀ ਇਨਸਾਨ ਦੀ ਭਾਵਨਾ ਹੁੰਦੀ ਹੈ, ਉਹ ਪਾਣੀ ਨੂੰ ਫੜ ਕੇ ਦੇਵੇ ਤਾਂ ਉਹ ਭਾਵਨਾ ਦਾ ਅਸਰ ਪਾਣੀ ਤੇ ਹੁੰਦਾ ਹੈ। ਤਾਂ ਜੇ ਆਮ ਬੁਰੇ ਇਨਸਾਨ ਦੀ ਬੁਰੀ ਭਾਵਨਾ ਦਾ ਅਸਰ ਹੋ ਸਕਦਾ ਹੈ, ਤਾਂ ਮਾਲਕ ਦੀ ਰਹਿਮਤ ਦਾ ਅਸਰ ਕਿਉਂ ਨਹੀਂ ਹੋਏਗਾ? ਜ਼ਰਾ ਸੋਚੋ।